ਜੀ ਸਰ।
ਕੀ ਸ਼ੁਭ ਨਾਮ ਸਰ ਤੁਹਾਡਾ?
ਸਰ, ਮੇਰਾ ਨਾਮ ਗੁਰਮੀਤ ਸਿੰਘ, DT BSNL Moga.
Sir, ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਉਹਦੇ ਬਾਰੇ ਦਿਓ ਜਾਣਕਾਰੀ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਹੀ, ਪੱਤਰਕਾਰ ਵੀਰਾਂ ਦਾ, ਜੋ ਆਜ ਤੱਕ, ਨਿਊਜ਼ 18, ਇੰਡੀਆ ਟੀਵੀ, ਕਹੂੰ ਸੱਚ ਔਰ ਦੈਨਿਕ ਭਾਸਕਰ ਦੇ ਸਾਰੇ ਹੀ ਪੱਤਰਕਾਰ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੇ ਹੋ। ਅੱਜ ਆਪਾਂ ਦੋ ਜਾਂ ਦੋ ਪੁਆਇੰਟ ਦੇ ਉੱਪਰ ਅਸੀਂ ਗੱਲ ਕਰਨੀ ਹੈਗੀ ਹੈ ਜੋ BSNL ਲੈ ਕੇ ਆਇਆ ਪਬਲਿਕ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸਾਡਾ 3G network ਹੈ ਮੋਬਾਈਲ ਟਾਵਰ ਦੇ ਵਿੱਚ, ਅਸੀਂ ਇਸ ਨੂੰ 4G network ਵੱਲ ਔਰ 5G network ਵੱਲ ਚੇਂਜ ਕਰਨ ਤੇ ਡਿਪਾਰਟਮੈਂਟ ਬਹੁਤ ਜ਼ੋਰ ਸ਼ੋਰ ਦੇ ਨਾਲ ਕੰਮ ਕਰ ਰਿਹਾ। ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਤਕਰੀਬਨ 450 ਟਾਵਰ 4G ਵਾਲੇ ਲੱਗ ਚੁੱਕੇ ਨੇ ਔਰ ਜਿਹਦੇ ਵਿੱਚੋਂ ਮੋਗੇ ਦੇ ਏਰੀਏ ਦੇ ਵਿੱਚ ਮੋਗਾ, ਧਰਮਕੋਟ ਔਰ ਬਾਘਾ ਪੁਰਾਣਾ ਦੇ ਵਿੱਚ ਤਕਰੀਬਨ 112 ਟਾਵਰ ਅਸੀਂ ਲਗਾ ਚੁੱਕੇ ਹਾਂ। ਔਰ ਮਾਰਚ ਤੱਕ ਇਹ ਜਿਹੜੀ 4G and 5G service ਹੈ, ਇਹਨੂੰ ਚੰਗੀ ਤਰ੍ਹਾਂ ਚਲਾਉਣ ਦਾ ਅਸੀਂ ਪੂਰਾ ਵਚਨਬੱਧ ਆ BSNL। ਪਰ ਇਹਦੇ ਵਿੱਚ ਦੌਰਾਨ ਹੁਣ ਚੱਲਣ ਦੇ ਦੌਰਾਨ ਕੁਝ ਪ੍ਰੋਬਲਮਾਂ ਪਬਲਿਕ ਨੂੰ ਆ ਵੀ ਸਕਦੀਆਂ ਨੇ ਥੋੜ੍ਹੀਆਂ ਬਹੁਤੀਆਂ, ਕਿਉਂਕਿ ਇਹ ਅੰਡਰ ਪ੍ਰੋਸੈਸ ਹੈ ਸਾਰਾ ਕੁਝ ਇਹ। ਪਰ ਇਹ ਬਹੁਤ ਹੀ ਵਧੀਆ ਨੈਟਵਰਕ ਅਸੀਂ ਦੇਣ ਪਬਲਿਕ ਨੂੰ ਦੇ ਦੇਵਾਂਗੇ ਮਾਰਚ ਤੱਕ। ਔਰ ਦੂਸਰਾ ਅਸੀਂ ਲੈ ਕੇ ਚੱਲੇ ਹਾਂ ਜੋ ਸਾਡਾ ਫਾਈਬਰ ਨੈਟਵਰਕ ਹੈ, ਉਹਦੇ ਵਿੱਚ ਦੋ ਇੰਪਰੂਵਮੈਂਟਸ ਬਹੁਤ ਵਧੀਆ ਹੋਈਆਂ ਨੇ। ਇੱਕ ਵਾਈਫਾਈ ਰੋਮਿੰਗ ਦੀ ਹੋਈ ਹੈ। ਵਾਈਫਾਈ ਰੋਮਿੰਗ ਦੇ ਵਿੱਚ ਅਸੀਂ ਕੀ ਹੈ ਵੀ ਕੋਈ ਵੀ ਆਦਮੀ ਆਪਣਾ ਮੋਬਾਈਲ ਦੇ ਉੱਪਰ ਕਿਸੇ ਵੀ ਜਗ੍ਹਾ ਦੂਸਰੀ ਜਗ੍ਹਾ ਤੇ ਜਾ ਕੇ ਆਪਣਾ ਵਾਈਫਾਈ ਰੋਮਿੰਗ ਸਾਡੀ ਯੂਜ਼ ਕਰ ਸਕਦਾ। ਉਹ ਨੈਟਵਰਕ ਸਾਡੇ ਕਿਸੇ ਚੱਲਦੇ ਨੰਬਰ ਦਾ ਨੈਟਵਰਕ ਉਹਦੇ ਮੋਬਾਈਲ ਨੈਟਵਰਕ ਦੇ ਉੱਪਰ ਆ ਜਾਏਗਾ, ਪਰ ਅਕਾਊਂਟ ਉਸ ਦਾ ਆਪਦਾ ਯੂਜ਼ ਹੋਵੇਗਾ ਤੇ ਜੋ ਉਸ ਦਾ ਡਾਟਾ ਯੂਜ਼ ਕਰੇਗਾ, ਉਹ ਆਪਣੇ ਘਰ ਵਾਲੇ ਲੈਂਡਲਾਈਨ ਫੋਨ ਦਾ ਹੀ ਯੂਜ਼ ਕਰੇਗਾ। ਔਰ ਵਧੀਆ ਸਪੀਡ ਦਾ ਫਾਇਦਾ ਕਿਸੇ ਵੀ ਉਹ ਥਾਂ ਤੇ ਜਾ ਕੇ, ਚਾਹੇ ਕਿਸੇ ਏਅਰਪੋਰਟ ਤੇ, ਚਾਹੇ ਰੇਲਵੇ ਸਟੇਸ਼ਨ ਤੇ ਜਾਂ ਕਿਸੇ ਵੀ ਦੂਰ ਨੇੜੇ ਸਾਰੇ ਇੰਡੀਆ ਦੇ ਵਿੱਚੋਂ ਯੂਜ਼ ਕਰ ਸਕਦਾ। ਦੂਸਰੀ ਅਸੀਂ ਜੋ ਪਬਲਿਕ ਦੀ ਬਹੁਤ ਹੀ ਪੁਰਾਣੀ ਡਿਮਾਂਡ ਚੱਲ ਰਹੀ ਸੀ ਚੈਨਲਸ ਦੀ, ਡਿਪਾਰਟਮੈਂਟ ਚੈਨਲਸ ਲੈ ਕੇ ਆਏਗਾ ਜੋ ਮਾਰਚ ਤੱਕ ਬਿਲਕੁਲ ਫ੍ਰੀ ਆਫ ਕਾਸਟ ਰਹਿਣਗੇ। ਤਕਰੀਬਨ 400 ਚੈਨਲ ਪ੍ਰੋਵਾਈਡ ਕੀਤੇ ਜਾਣਗੇ ਡਿਪਾਰਟਮੈਂਟ ਵੱਲੋਂ, ਜਿਹਦੇ ਵਿੱਚ ਕੁਝ ਚੈਨਲ ਤਾਂ ਬਿਲਕੁਲ ਮਾਰਚ ਤੋਂ ਬਾਅਦ ਵੀ ਫ੍ਰੀ ਰਹਿਣਗੇ ਔਰ ਮਾਰਚ ਤੋਂ ਬਾਅਦ ਵੀ ਉਹਦੇ ਬਿਲਕੁਲ ਜੈਨੂਅਨ ਚਾਰਜਸ ਹੀ ਲਏ ਜਾਣਗੇ।
ਸਰ, ਸਕੀਮ ਕਿਸ ਤਰ੍ਹਾਂ ਹੈ BSNL ਪਰ?
BSNL ਦੀ ਸਕੀਮ ਕਿਸ ਤਰ੍ਹਾਂ ਹੈ? ਇਹ ਸਕੀਮ ਜਿਹੜੀ 495 ਦੇ ਉੱਪਰ ਅਸੀਂ, ਸਾਡੇ ਕੋਲ ਦੋ ਸਕੀਮਾਂ ਜ਼ਿਆਦਾ ਯੂਜ਼ ਕਰ ਰਹੇ ਨੇ ਲੋਕ। 495 ਦੀ, ਅਦਰਵਾਈਜ਼ 399 ਦੇ ਵਿੱਚ ਵੀ ਹੈਗੀ ਆ, ਉਹ ਪਿੰਡਾਂ ਦੇ ਵਿੱਚ ਹੈਗੀ ਆ। 495 ਹੈ, 695 ਹੈ, 795 ਹੈ।
ਪਬਲਿਕ ਦੀ ਆਪਦੀ ਰਿਕੁਆਇਰਮੈਂਟ ਦੇ ਮੁਤਾਬਕ ਉਹ ਸਾਡੇ ਕੋਲ ਸਪੀਡ ਅਵੇਲ ਕਰ ਲੈਂਦੇ ਨੇਗੇ।
495 ਚ ਕੀ ਕੁਝ ਮਿਲੇਗਾ ਜੀ ਉਹਨਾਂ ਨੂੰ?
495 ਦੇ ਵਿੱਚ ਉਹਨੂੰ 100 Mbps ਦੀ ਸਪੀਡ ਦਿੰਦੇ ਹਾਂ ਅਸੀਂ, ਨਾਲੇ ਚੈਨਲਸ ਤਾਂ ਤੁਹਾਨੂੰ ਮੈਂ ਦੱਸਿਆ ਫ੍ਰੀ ਮਿਲਣਗੇ ਹੀ ਮਿਲਣਗੇ। ਉਹਦੇ ਤੋਂ ਇਲਾਵਾ 3300 GB data ਇੱਕ ਮਹੀਨੇ ਦਾ ਉਹਨੂੰ ਫ੍ਰੀ, ਆਪਣਾ ਸਪੀਡ ਉਹਦੇ ਉੱਪਰ 100 Mbps speed ਰਹੇਗੀ ਔਰ ਉਸ ਤੋਂ ਬਾਅਦ ਦੇ ਵਿੱਚ ਵੀ ਜਿਹੜੀ ਸਪੀਡ ਆ ਉਹ ਚੱਲਦਾ ਰਹੇਗਾ, ਅਨਲਿਮਟਿਡ ਰਹੇਗਾ, ਪਰ ਉਹ ਤੋਂ ਬਾਅਦ ਸਪੀਡ ਇਹ ਘਟੇਗੀ। ਪਰ ਇਹ 3300 GB ਵੀ ਅਨਲਿਮਟਿਡ ਮੰਨ ਕੇ ਹੀ ਆਪਾਂ ਇੰਨਾ ਡਾਟਾ ਸਾਰੇ ਬੰਦੇ ਯੂਜ਼ ਨਹੀਂ ਕਰਦੇ, ਤੁਸੀਂ ਦੇਖਦੇ ਆ।
ਇਹਦੇ ਨਾਲ ਕਾਲਿੰਗ ਵੀ ਫ੍ਰੀ ਹੋਏਗੀ?
ਹਾਂ, ਕਾਲਿੰਗ ਸਾਰੀ ਓਵਰਆਲ ਫ੍ਰੀ ਹੋਊਗੀ, ਸਾਰੇ ਕਾਲਿੰਗ ਸਾਰੀਆਂ ਸਕੀਮਾਂ ਦੇ ਵਿੱਚ ਹੀ ਸਾਡੀ ਫ੍ਰੀ ਹੈਗੀ, ਫ੍ਰੀ ਫ੍ਰੀ ਕਾਲਿੰਗ ਹੈ ਸਾਰੇ ਦੇ ਵਿੱਚ।
सर, नेटवर्क में थोड़ा इशू हो रहा है शहर में, तो इसको किस तरह सॉल्व किया जाएगा?
ਐਕਚੁਅਲੀ ਨੈਟਵਰਕ ਜੋ ਹੈਗਾ, ਅਸੀਂ ਅਜੇ ਮੈਂ ਤੁਹਾਨੂੰ ਪਹਿਲਾਂ ਅੰਡਰ ਪ੍ਰੋਸੈਸ ਹੈ ਡਿਪਾਰਟਮੈਂਟ। ਜਿਵੇਂ ਅਸੀਂ ਮੋਗਾ ਸ਼ਹਿਰ ਦੇ ਵਿੱਚ 19 ਟਾਵਰ ਅਸੀਂ ਇੰਸਟਾਲ ਕਰ ਚੁੱਕੇ ਹਾਂ, 5 ਟਾਵਰ ਅੰਡਰ ਪ੍ਰੋਸੈਸ ਨੇ ਜਿਹੜੇ ਵਿਦਨ ਡੇਜ਼ ਅਸੀਂ ਉਹਨਾਂ ਨੂੰ ਇੰਸਟਾਲ ਕਰ ਲਾਂਗੇ। ਐਕਚੁਅਲੀ ਨਵੀਂ ਟੈਕਨੋਲੋਜੀ ਹੋਣ ਕਰਕੇ, ਇੰਡੀਆ ਦੀ ਟੈਕਨੋਲੋਜੀ ਹੀ ਹੋਣ ਕਰਕੇ ਇਹਨੂੰ ਟਾਟਾ ਕੰਪਨੀ ਨੇ ਇਹਨੂੰ ਤਿਆਰ ਕੀਤਾ ਜੋ ਅਸੀਂ ਟਾਵਰ ਲਾ ਰਹੇ ਹਾਂ। ਉਹ ਅਸੀਂ ਸ਼ੁਰੂਆਤ ਆ ਜੇ ਮਤਲਬ ਇਹਦੇ ਅੰਡਰ ਪ੍ਰੋਸੈਸ ਚੱਲ ਰਿਹਾ, ਪ੍ਰੋਬਲਮ ਆ ਰਹੀਆਂ, ਉਹ ਸੋਲਵ ਵੀ ਕੀਤੀਆਂ ਜਾ ਰਹੀਆਂ ਨੇ। ਜਿਵੇਂ ਪਹਿਲਾਂ ਕੋਈ OTP ਦੀ ਪ੍ਰੋਬਲਮ ਸੀ ਜਾਂ ਪਹਿਲਾਂ ਵੋਇਸ ਦੀ ਪ੍ਰੋਬਲਮ ਸੀ, ਉਹ ਸਾਡੀ ਹੁਣ ਬਹੁਤ ਵਧੀਆ ਚੱਲ ਰਹੀ ਹੈ। ਔਰ ਇਹਦੇ ਉੱਪਰ ਸਾਡੀ ਇੰਟਰਨੈਟ ਦੀ ਸਪੀਡ ਵੀ ਮੋਬਾਈਲ ਦੇ ਉੱਪਰ ਉਹ ਤਕਰੀਬਨ 25-30 Mbps ਤੱਕ ਸਾਡੀ ਮਿਲੇਗੀ ਜਦੋਂ ਇਹ ਪ੍ਰੋਪਰਲੀ ਚਾਲੂ ਹੋ ਜਾਊਗਾ।
ਸਰ, ਅੱਜ ਲੋਹੜੀ ਦੇ ਮੌਕੇ ਤੇ ਕੀ ਅਪੀਲ ਕਰੋਗੇ ਲੋਕਾਂ ਨੂੰ ਜੀ?
ਲੋਹੜੀ ਦੇ ਮੌਕੇ ਤੇ ਤੁਹਾਨੂੰ ਸਭ ਪਬਲਿਕ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਤੁਸੀਂ ਜੋ ਪ੍ਰਾਈਵੇਟ ਕੰਪਨੀਆਂ ਨੂੰ ਜਦੋਂ ਤੁਸੀਂ ਇਹਨਾਂ ਨਾਲ ਕੰਪੈਰੀਜ਼ਨ ਕਰੋਗੇ ਤੁਸੀਂ BSNL ਦੇ ਨਾਲ, ਤਕਰੀਬਨ ਤੁਹਾਨੂੰ ਉਹੀ ਸਰਵਿਸ, ਹੁਣ ਪਹਿਲਾਂ ਜੋ ਚੈਨਲਾਂ ਦੀ ਪ੍ਰੋਬਲਮ ਸੀ ਉਹ ਵੀ ਸੋਲਵ ਹੋ ਚੁੱਕੀ ਹੈ, ਵਾਈਫਾਈ ਰੋਮਿੰਗ ਦੀ ਪ੍ਰੋਬਲਮ ਵੀ ਸੋਲਵ ਹੋ ਚੁੱਕੀ ਹੈ, ਵੀ ਫਿਰ ਆਪਾਂ ਬਾਹਰ ਵੱਧ ਕਿਉਂ ਉਹਦਾ ਰੇਟ ਅਸੀਂ ਕਿਉਂ ਵੱਧ ਦੇਈਏ ਬਾਹਰ, ਔਰ ਤੁਸੀਂ ਕੇਬਲ TV ਦਾ ਅਲੱਗ ਬਿੱਲ ਕਿਉਂ ਦੇਵੋ? ਅਸੀਂ ਕਹਾਂਗੇ ਤੁਸੀਂ ਵੀ ਬਿਲਕੁਲ ਬੇਫਿਕਰ ਹੋ ਕੇ BSNL ਦੇ ਵਿੱਚ ਆਓ, ਅਸੀਂ ਪੂਰੇ ਪੂਰੇ ਵਚਨਬੱਧ ਹਾਂ ਤੁਹਾਨੂੰ ਵਧੀਆ ਸਰਵਿਸ ਦੇਣ ਦੇ ਲਈ।
ਕੀ ਹੋਣਾ ਚਾਹੀਦਾ ਸਰ, ਜਿਹਨੇ ਇਹ ਕਨੈਕਸ਼ਨ ਲੈਣਾ ਹੈਗਾ, ਕਿਹੜੀ ਚੀਜ਼ ਉਹਦੇ ਘਰੇ ਹੋਣੀ ਚਾਹੀਦੀ ਕਸਟਮਰ ਦੇ?
ਉਹਦੇ ਘਰੇ ਦੇਖੋ, ਕਨੈਕਸ਼ਨ ਲੈਣ ਲਈ ਤਾਂ ਆਧਾਰ ਕਾਰਡ ਦਾ ਸਾਨੂੰ ਇੱਕ ਆਇਡੈਂਟੀਟੀ, ਅਸੀਂ ਇੱਕੋ ਆਇਡੈਂਟੀਟੀ ਲੈਂਦੇ ਹਾਂ। ਅਗਰ ਉਹ ਚੈਨਲ ਚਲਾਉਣਾ ਚਾਹੁੰਦਾ ਤਾਂ ਉਹਦੇ ਕੋਲ ਅਗਰ ਸਮਾਰਟ TV ਹੈਗਾ, ਜਿਹੜੇ ਲੇਟੈਸਟ ਸਮਾਰਟ TV ਹੈ ਉਹਨਾਂ ਦੇ ਉੱਪਰ ਤਾਂ ਇਹ ਜਿਹੜੀ ਐਪ ਹੈ ਜੋ ਸਾਡੀ ਸਕਾਈ ਪ੍ਰੋ ਦੀ ਐਪ ਹੈ ਜਿਹਦੇ ਉੱਪਰ ਚੈਨਲ ਚੱਲਦੇ ਆ, ਇਹ ਤਾਂ ਵੈਸੇ ਹੀ ਉਹਦੇ ਉੱਪਰ ਡਾਊਨਲੋਡ ਹੋ ਜਾਂਦੀ ਹੈ। ਪਰ ਜਿਹੜੇ ਪੁਰਾਣੇ TV ਆ ਉਹਨੂੰ ਨਾਲ ਇੱਕ ਸੈੱਟ ਬਾਕਸ ਲੈਣਾ ਪਊਗਾ, ਉਹ ਡਿਪਾਰਟਮੈਂਟ ਨਹੀਂ ਪ੍ਰੋਵਾਈਡ ਕਰਦਾ, ਉਹ ਉਸਨੂੰ ਆਪਣੇ ਲੈਵਲ 'ਤੇ ਹੀ ਪ੍ਰਾਈਵੇਟ ਮਾਰਕੀਟ 'ਚੋਂ ਲੈਣਾ ਪਊਗਾ।
ਠੀਕ ਹੈ ਸਰ, ਤੁਸੀਂ ਟਾਈਮ ਦਿੱਤਾ ਜੀ ਸਾਡੀ ਟੀਮ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਫ਼ਤਰ BSNL ਵਿੱਚ ਪਹੁੰਚੇ, ਆਪਣਾ ਕੀਮਤੀ ਸਮਾਂ ਕੱਢਿਆ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ।
Thank you ਜੀ, thank
Thank you.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।